ਦੇਖ ਸਕਦੇ ਹੋ ਸਵੇਰ ਦਾ ਸਮਾਂ ਹੈ ਤੇ ਅ, ਪੰਜਾਬ ਦੇ ਸੀਐਮ ਸਾਹਿਬ ਅ, ਭਗਵੰਤ ਸਿੰਘ ਮਾਨ ਇੱਥੇ ਅ, ਕੁਰਾਲੀ ਦੇ ਵਿੱਚ ਇੱਕ ਘੰਟੇ ਤੋਂ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਤੁਸੀਂ ਇਸ ਸਮੇਂ ਉਹਨਾਂ ਦੀ ਸਿਕਿਉਰਿਟੀ ਸਾਰੀ ਜੋ ਚੱਲ ਰਹੀ ਹੈ, ਜੋ ਆਮ ਆਦਮੀ ਪਾਰਟੀ ਦੇ ਆਗੂ ਨੇ ਉਹ ਸਾਰੇ ਹੀ ਅ, ਇੱਥੇ ਪਹੁੰਚੇ ਹੋਏ ਆ। ਰੌਕੀ ਜੀ ਦੀ ਗੱਲ ਕਰ ਲਈਏ, ਆ ਦੇਖ ਸਕਦੇ ਹੋ ਸੀਐਮ ਸਾਹਿਬ ਦਾ ਕਾਫਲਾ। ਇਸ ਸਮੇਂ ਜੋ ਬੱਸਾਂ ਦੀ ਚੈਕਿੰਗ ਕੀਤੀ ਗਈ ਤੇ ਦੇਖ ਸਕਦੇ ਹੋ ਸੀਐਮ ਮਾਨ।
ਕੋਈ ਨਹੀਂ, ਕੋਈ ਨਹੀਂ, ਮੈਂ ਰਿਪੀਟ ਹੈ ਜੀ, ਦੋ ਹਜ਼ਾਰ ਸਤਾਈ ਚ ਭਗਵੰਤ ਮਾਨ ਸਾਹਿਬ ਸੀਐਮ ਹੈ ਜੀ।
ਲੱਗਿਆ ਨਹੀਂ ਲੋਕ ਨਹੀਂ। ਸੀਐਮ ਮਾਨ ਜੋ ਕਿ ਇਸ ਸਮੇਂ ਜਾ ਰਹੇ ਆ, ਦੇਖ ਸਕਦੇ ਹੋ ਬੱਸਾਂ ਦੀ ਜੋ ਪਰੇਸ਼ਾਨੀ ਆ ਰਹੀ ਹੈ, ਇੱਕ ਘੰਟੇ ਤੋਂ ਉਹ ਇੱਥੇ ਖੜੇ ਸੀਗੇ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਦੇਖ ਸਕਦੇ ਹੋ ਤੁਸੀਂ ਇਸ ਸਮੇਂ ਜੋ
ਹਾਂਜੀ
ਉਹਨਾਂ ਨਾਲ ਕੋਈ ਤੇ ਦੇਖ ਸਕਦੇ ਹੋ ਗੱਲ ਵੀ ਕਰਦੇ ਆ। ਕਿਵੇਂ ਲੱਗਿਆ ਭਾਜੀ, ਭਗਵੰਤ ਮਾਨ ਜੀ ਆਏ ਸੀਗੇ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਲੱਗਿਆ। ਕਿਵੇਂ ਦਾ ਲੱਗਦਾ ਵੀ ਉਪਰਾਲਾ ਸੀਐਮ ਇਦਾਂ ਲੋਕਾਂ ਦੇ ਵਿੱਚ ਪਹਿਲਾਂ ਕਦੇ ਮਿਲਿਆ?
ਕਦੇ ਨਹੀਂ ਮਿਲਿਆ। ਸਵਾ ਘੰਟਾ ਹੋ ਗਿਆ ਨੇ ਖੜੇ ਨੂੰ।
ਸਵਾ ਘੰਟਾ ਹੋ ਗਿਆ। ਕਿਹੜਾ ਪਿੰਡ ਭਾਈ ਆਪਣਾ?
ਚੈੜੀਆਂ ਜੀ।
ਚੈੜੀਆਂ। ਤੁਸੀਂ ਚੈੜੀਆਂ ਤੋਂ ਫਿਰ ਅੱਜ ਇੱਥੇ?
ਮੈਂ ਡਿਊਟੀ ਤੇ ਆ ਰਹੀ।
ਅੱਛਾ, ਡਿਊਟੀ ਤੇ ਆਏ ਸੀਗੇ।
ਬਰਾਤ ਤੇ।
ਠੀਕ ਹੈ ਜੀ। ਤੇ ਆਓ ਦੇਖਦੇ ਹਾਂ ਅੱਗੇ ਸਵਾਰੀਆਂ ਨਾਲ ਵੀ ਗੱਲ ਕਰਦੇ ਹਾਂ ਤੇ ਆ ਦੇਖਦੇ ਹਾਂ ਗੱਲ ਕਰਵਾਉਂਦੇ ਹਾਂ। ਇਸ ਸਮੇਂ ਜੋ ਲੋਕ ਹੈ ਉਹ ਪਹੁੰਚੇ ਹੋਏ ਆ। ਭਾਜੀ, ਕਿਵੇਂ ਲੱਗਿਆ ਭਗਵੰਤ ਮਾਨ ਜੀ ਆਏ ਇੱਥੇ?
ਦੂਰ ਤੇ ਇੱਕ ਦੂਰ ਤੋਂ ਨੇੜੇ ਨਹੀਂ ਜਾਂਦੇ। ਕਹਿ ਕਹਿ ਦੂਰ ਤੇ ਲੈ ਲਈਏ, ਨੇੜੇ ਨਹੀਂ ਜਾਂਦੇ।
ਜੇ ਨਹੀਂ ਮਨਾਉਂਦੇ ਕਹਿੰਦੇ ਸ਼ਰਾਬ
ਜਾਣ ਲੱਗੇ। ਹਾਂਜੀ ਬਸ।
ਜੀ
ਸਰ ਕੀ ਹਾਲ? ਓਕੇ ਓਕੇ ਭਾਜੀ, ਓਕੇ।
ਚਲੋ ਜੀ।